ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਗਾਵਾਂ ਸੇਲ ਲਈ ਲੈ ਕੇ ਆਏ ਜੀ।
ਇਹਦਾ ਬੱਚਾ ਲਾਵਾਂਗੇ ਕੋਲੇ ਰਹੋ।
ਦੋ ਬਾਈ ਤਾਜ਼ੀਆਂ ਸੂਈਆਂ ਤੇ ਦੋ ਗੱਭਣਾਂ ਨੇ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ, ਤੇ ਇੱਕ ਬਾਈ ਦੇ ਘਰ ਦੀ ਆ ਤੋਕੜ ਗੱਭਣ ਬੈੜ ਬਾਈ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਬਾਈ।
ਬਹੁਤ ਵਧੀਆ ਭਰਾ।
ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਅਰਸ਼ਦੀਪ ਆ, ਉਹ ਪਿੰਡ 'ਚ ਦੀਪਾ ਪੰਡਤ ਕਹਿੰਦੇ ਆ ਬਾਈ।
ਹੂੰ, ਠੀਕ ਆ।
ਪਿੰਡ ਵੀਰੇ ਸੈਦੋਕੇ ਆ, ਤਹਿਸੀਲ ਬਾਈ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਵੀਰੇ ਮੋਗਾ।
ਨੇੜੇ ਪਿੰਡ ਬਾਈ?
ਨੇੜੇ ਵੀਰੇ ਇਧਰੋਂ ਬਰਨਾਲੇ ਵਾਲੇ ਪਾਸੇ ਭਦੌੜ ਰਹਿ ਗਿਆ, ਮਧੇਰ ਰਹਿ ਗਿਆ, ਨਿਹਾਲ ਸਿੰਘ ਵਾਲਾ, ਆਦਮਪੁਰਾ, ਬਾਰ-ਬਾਰ ਖੇਤਾਂ 'ਚ ਭਾਗੀ ਵਾਲੀ ਸੜਕ ਤੇ ਆਪਣਾ ਘਰ ਆ ਵੀਰੇ।
ਹੂੰ, ਮੋਬਾਈਲ ਨੰਬਰ ਬੋਲ।
ਅਠਾਸੀ ਚਾਰ ਛਿਹੱਤਰ ਸਤਾਰਾਂ ਛੇ ਚੁਹੱਤਰ।
ਠੀਕ ਆ ਬਾਈ ਦੀਪੇ, ਪੰਜ ਬੈੜਾਂ ਨੇ ਅੱਜ।
ਅੱਜ ਬਾਈ ਪੰਜ ਬੈੜਾਂ।
ਹੂੰ, ਹਾਂਜੀ।
ਇੱਕ ਆਪਾਂ ਬੇਨਤੀ ਕਰਨੀ ਆ ਬਾਈ, ਠੀਕ ਆ, ਬੰਦਾ ਸਾਰੀਆਂ ਬੈੜਾਂ ਬਾਈ ਕੱਦਵਾਰ ਹੋਣ, ਕੋਈ ਇਹਨਾਂ ਤੋਂ ਲਿੱਸੀ ਨਹੀਂ ਹੋਊ।
ਹੂੰ ਹੂੰ,
ਮੇਰੀ ਹਾਈਟ ਮੁਤਾਬਕ ਬੰਦਾ ਕੱਦ ਦਾ ਅੰਦਾਜ਼ਾ ਮਾਰ ਲੇ।
ਠੀਕ ਆ,
ਇੱਥੇ ਆ ਕੇ ਜੇ ਆਪਣਾ ਸੌਦਾ ਹੁੰਦਾ ਬਾਈ ਪੰਜ ਹਜ਼ਾਰ ਰੁਪਇਆ ਸਾਈ ਪਵਾਵਾਂਗੇ। ਅਗਲੀ ਵਾਰ ਸਾਨੂੰ ਬਾਈ ਬਹੁਤ ਬੰਦਿਆਂ ਨੇ ਖੱਜਲ ਕੀਤਾ, ਕਿਉਂਕਿ ਅਗਲੇ ਯਾਰ ਮੈਥੋਂ ਪੇਮੈਂਟ ਨਹੀਂ ਬਣੀ ਬਾਈ, ਅਗਲਾ ਸਾਡਾ ਅੱਸੀ ਨੱਬੇ ਹਜ਼ਾਰ ਦਾ ਡੰਗਰ ਖੜ ਜਾਂਦਾ।
ਠੀਕ ਆ। ਹੂੰ ਹੂੰ,
ਇਹ ਗੱਲਾਂ ਪਹਿਲਾਂ ਕਰਿਆ ਕਰੋ, ਠੀਕ ਹੈ ਨਾ ਗੱਲ। ਜੇ ਚੰਗੀ ਲੱਗੀ ਲੈ ਲੈ, ਨਹੀਂ ਚੰਗੀ ਲੱਗਦੀ ਕੋਈ ਚੱਕਰ ਨਹੀਂ ਹੈ। ਆਪਾਂ ਪੁੱਗਦੀ ਵੇਚਣੀ, ਅਗਲੇ ਨੇ ਪੁੱਗਦੀ ਲੈਣੀ ਆ।
ਠੀਕ ਆ ਬਾਈ, ਸਹੀ ਹੈ।
ਅੱਧਾ ਇੱਥੋਂ ਹੀ ਦੇਖ ਲੈ ਥਣਾਂ ਦੀ, ਇੱਥੇ ਕੋਈ ਗਾਂ ਗਲਤ ਨਿਕਲਦੀ ਅਸੀਂ ਜ਼ਿੰਮੇਵਾਰ, ਥਣ ਖਿਚਾਵਾਂਗੇ ਇੱਥੇ ਆ ਕੇ।
ਹੂੰ ਹੂੰ,
ਹੋਰ ਕੋਈ ਬੰਦਾ ਇੱਥੇ ਕਿਤੇ ਆਇਆ ਜੋ ਉਹ ਚੀਜ਼ ਆ ਬਾਈ ਕੋਈ ਵਾਪਸੀ ਨਹੀਂ।
ਠੀਕ ਆ ਬਾਈ।
ਠੀਕ ਹੈ ਵੀਰੇ।
ਹਾਂ, ਪਹਿਲੇ ਨੰਬਰ ਵਾਲੀ ਵੈੜ ਕਦੋਂ ਸੂਈ ਹੈ, ਕਿਹੜਾ ਸੂਆ?
ਵੀਰੇ ਸੂਆ ਦੂਜਾ ਸੂਈ ਆ, ਕੱਲ ਹੀ ਵੈੜ ਆਪਣੇ ਕੋਲ ਆਈ ਆ ਇਹ।
ਹੂੰ, ਠੀਕ ਆ,
ਇਹਨੇ ਬੱਚੇ ਨੂੰ ਕ੍ਰੋਸ ਨੂੰ ਜਨਮ ਦਿੱਤਾ, ਜੇਰੇ ਦੀ ਕੰਪਲੀਟ।
ਠੀਕ ਆ। ਜੇਰਾ ਪਈ ਆ ਟੋਕਰੇ ਥੱਲੇ।
ਹਾਂ, ਓਕੇ ਰਿਪੋਰਟ ਹੋਊਗੀ, ਕਿਸੇ ਚੀਜ਼ ਦੀ ਬੰਦਾ ਟੈਨਸ਼ਨ ਨਾ ਮੰਨੇ।
ਠੀਕ ਆ ਬਾਈ। ਹੂੰ ਹੂੰ, ਠੀਕ ਆ ਜੀ।
ਕੱਦ ਵੈਡ ਵਾਲੀ ਆ, ਠੰਡੀ ਸੀਲ ਆ, ਓਕੇ ਰਿਪੋਰਟ ਆ। ਠੀਕ ਹੈ ਨਾ ਗੱਲ।
ਲੇਵਾ ਬੜਾ ਕਮਾਲ ਦਾ ਹਨਾ, ਬਹੁਤ ਸੋਹਣਾ ਆਰਡਰ ਫਿਟਿੰਗ ਵਾਲਾ ਲੇਵਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਭਰੇ।
ਹਾਂ, ਅੰਗ ਉਂਗ ਵੀ ਬਹੁਤ। ਹਾਂ, ਮੈਂ ਕਹਿੰਦਾ ਬਾਈ ਸਟਰਕਚਰ ਦੇਖ ਬੱਚੀ ਨੂੰ ਲੱਗਿਆ ਵਾ ਇੱਕ ਨੰਬਰ।
ਕਿਆ ਬਾਤ।
ਚੋਣ ਚੋਆਂ ਦਾ ਪ੍ਰਮਾਤਮਾ ਦੀ ਕਿਰਪਾ ਨਾਲ ਨਾ ਥਣ ਦੀ ਮਾੜੀ ਵੈੜ ਆਪਾਂ ਲਈ ਆ ਕਿਤੇ ਤੇ ਨਾ ਹੀ ਬਾਈ ਵੇਚੀ ਆ।
ਹੂੰ, ਠੀਕ ਹੈ। ਹੂੰ, ਠੀਕ ਹੈ ਵੀਰੇ, ਕਿਆ
ਠੀਕ ਹੈ ਨਾ ਗੱਲ। ਮਾੜੀ ਮਾੜੀ ਸਿੰਗਾਂ ਦੀ ਫੋੜ ਜ਼ਰੂਰ ਹੈਗੀ ਆ। ਇੱਥੇ ਆ ਕੇ ਬੰਦਾ ਕਹੇ ਬਾਈ ਸਿੰਗ ਆ, ਉਹ ਬੰਦਾ ਪਹਿਲਾਂ ਵੇਖ ਲੇ, ਇਹ ਵੈੜ ਦੇ ਵੀ ਹੈਗੀ ਆ, ਇਹਦੇ ਵੀ ਹੈਗੀ ਆ।
ਹੂੰ, ਸਹੀ ਆ। ਥੋੜੇ ਥੋੜੇ ਜਿਹੇ।
ਹਾਂ, ਫੋੜ ਜ਼ਰੂਰ ਹੈਗੀ ਆ ਬਾਈ ਯਾਰ। ਬਾਕੀ ਆ ਬਾਹਲੇ ਵੱਡੇ ਸਿੰਗਾਂ ਵਾਲੇ ਦਾ ਅਸੀਂ ਵੀ ਦੇਖ ਕੇ ਲਾਉਣਾ ਸੀ, ਰੁਪਈਏ ਲਾਏ ਆ।
ਸਹੀ ਗੱਲ ਆ ਬਾਈ।
ਓਕੇ ਰਿਪੋਰਟ ਹੋਊ, ਤੋਰੇ ਤਾਰੇ ਵੇਖੀ ਵੱਛੀਆਂ ਦੇ, ਦੱਸੇਗਾ ਵੀ ਚੀਜ਼ਾਂ ਸਾਰੀਆਂ ਬਾਈ, ਸਾਰੀਆਂ ਬੜਾ ਕੱਦਾਵਾਰ ਹੋਣਗੀਆਂ, ਆਪਾਂ ਤੈਨੂੰ ਕਹੀ ਜਾਂਦੇ ਹਾਂ।
ਹੂੰ, ਕੱਦ ਵੀ ਚੰਗਾ ਹਨਾ। ਸਹੀ ਗੱਲ ਆ ਬਾਈ, ਕੱਦ ਵੀ ਚੰਗਾ, ਬਰੀਡ ਵੀ ਚੰਗੀ ਹੈ, ਸੂਈ ਸਵਾਈ ਹੈ, ਜੇਰ ਵੀ ਬਾਈ ਰੱਖੀ ਬੈਠਾ, ਬੱਚਾ ਕਰਮ ਵਾਲੀ ਨੇ ਬੱਚਾ ਦੇਤਾ। ਫੇਸ ਦੀ ਬਿਊਟੀ ਦੇਖੋ ਬਾਈ, ਕਮਾਲ ਦੀ।
ਮੈਂ ਕਹਿੰਦਾ ਬਾਈ ਸਾਰਾ ਕੁਝ ਚੰਗਾ ਹੋਊ, ਪ੍ਰਮਾਤਮਾ ਉਹਨਾਂ ਨੂੰ ਉਮਰ ਲਾਵੇ ਸੱਚਾ ਪਾਤਸ਼ਾਹ। ਅਗਲੇ ਨੇ ਇੱਕ ਬੈੱਡ ਦੇ ਰੁਪਈਏ ਲਾਉਣੇ ਹੁੰਦੇ ਆ, ਠੀਕ ਹੈ ਨਾ।
ਸਹੀ ਆ। ਹਾਂਜੀ।
ਫਿਟਿੰਗ ਵਾਲਾ ਸਟਰਕਚਰ ਆ, ਹੌਲੀ ਤੁਰ, ਠੀਕ ਹੈ ਨਾ ਗੱਲ।
ਹੂੰ,
ਚੀਜ਼ ਹੋਊਗੀ ਇੱਕ ਹਨਾ, ਸਾਰੀ ਉਮਰ ਜਾਂ ਬੱਚੀ ਨੂੰ ਮਸਟੈਡ ਸੋ ਜੇ ਜ਼ਿੰਮੇਵਾਰੀ ਹੋਊਗੀ ਰੇਟ ਦੀ, ਠੀਕ ਹੈ ਨਾ ਗੱਲ।
ਸਹੀ ਗੱਲ। ਠੀਕ ਆ, ਠੀਕ ਆ।
ਮਾੜੀ ਦਿਖਾ ਖੜ ਕੇ, ਕਿਉਂਕਿ ਬੱਚੇ ਦਾ ਕਰਦੀ ਆ, ਤਾਜੀ ਆ ਵੈੜ।
ਤਾਜੀ ਸੂਈ ਹੈ ਨਾ, ਬੱਚੇ ਦਾ ਲੈ ਚੱਲ, ਕੋਈ ਨੀ ਬਈ, ਲੈ ਚੱਲ।
ਹਾਂ, ਲੈ ਜਾ, ਕੋਈ ਨੀ, ਲੈ ਜਾ, ਲੈ ਜਾ। ਬੱਚੇ ਦਾ ਕਰਦੀ ਆ, ਤਾਜੀ ਕਰਕੇ ਆ, ਠੀਕ ਹੈ ਨਾ।
ਹੂੰ,
ਮੰਨ ਕੇ ਚੱਲ ਵੀ ਆਪਾਂ ਬੱਚੇ ਨੂੰ ਚੁੰਘਾ ਕੇ ਤਿੰਨ ਕਿਲੋ ਸਾਢੇ ਤਿੰਨ ਕਿਲੋ ਇੱਥੇ ਬੋਲਾ ਚੋਇਆ ਪਿਆ ਹੋਊ, ਤੇ ਬੰਦੇ ਦਾ ਆਪਣਾ ਸੌਦਾ ਹੁੰਦਾ, ਬੋਲੇ ਦੀ ਵੀਡੀਓ ਪਾਉਂਦਾ, ਠੀਕ ਹੈ।
ਓਕੇ, ਠੀਕ ਆ ਬਾਈ।
ਇਹ ਜ਼ਿੰਮੇਵਾਰੀਆਂ ਹੋਣਗੀਆਂ ਬਾਈ, ਇਹ ਉਹ ਗੱਲਾਂ ਨਹੀਂ ਹੈਗੀਆਂ ਵੀ ਕਹਿਣਾ ਕੁਛ ਆ ਤੇ ਕਮਾਉਣਾ ਕੁਛ ਆ।
ਹੂੰ ਹੂੰ, ਠੀਕ ਹੈ ਬਾਈ।
ਚੋਣ ਚਵਾ ਦਾ ਬਾਬੇ ਦੀ ਕਿਰਪਾ ਨਾਲ ਇੰਨੇ ਚੰਗੇ ਲੱਗਿਆ ਨਾ ਜਿੰਨੇ ਵੀ ਕਹਦੇ, ਠੀਕ ਹੈ।
ਠੀਕ ਹੈ ਜੀ। ਹੂੰ, ਬਾਕੀ ਕੋਈ ਚੱਕਰ ਨਹੀਂ ਬਾਈ, ਧਾਰਾਂ ਮਾਰ ਕੇ ਦਿਖਾ ਦਿੰਦੇ।
ਜਿਵੇਂ ਮਰਜ਼ੀ ਨਿਆਣਾ ਪਾ ਲਾ ਕਿ ਨਹੀਂ?
ਬਾਈ ਉਹ ਤਾਂ ਯਾਰ ਆਪਾਂ ਪਾ ਕੇ ਦਿਖਾਤਾ, ਕਈ ਬੰਦਿਆਂ ਨੂੰ ਐ ਹੁੰਦਾ ਵੀ ਹਨਾ ਵੀ ਉਹ ਨੀ ਨਿਆਣਾ ਨਹੀਂ ਲੈਂਦੀ ਜਾਂ ਕੁਛ ਵੀ, ਇਹੋ ਜਿਹਾ ਕੋਈ ਚੱਕਰ ਨਹੀਂ ਹੋਊਗਾ।
ਹੂੰ ਸਹੀ ਆ, ਜਿਵੇਂ ਮਰਜ਼ੀ ਬਹਿ ਜਾ ਲੈ।
ਚੋਣ ਚੋਣ ਚਵਾ ਦਾ ਲੈਵਲ
ਚੋਣ ਦੇਖ, ਚੋਣ ਕਰਮ ਵਾਲੀ ਦਾ ਇੱਕ ਨੰਬਰ ਆ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ।
ਚਵਾਈ ਦਾ ਡੰਗਰ ਬਾਈ ਦਾਤੇ ਦੀ ਕਿਰਪਾ ਨਾਲ ਨਾ ਤਾਂ ਮਾੜਾ ਲਿਆ ਤੇ ਨਾ ਹੀ ਮਾੜਾ ਲੈਣਾ।
ਠੀਕ ਆ। ਹੂੰ ਸਹੀ ਗੱਲ ਆ,
ਠੰਡੀ ਠੀਲ ਸੀਲਾ, ਫਿਟਿੰਗ ਵਾਲਾ ਸਟਰਕਚਰ ਆ ਐਨ, ਠੀਕ ਹੈ ਨਾ? ਹਜੇ ਤਾਂ ਬੱਚਾ ਮਤਲਬ ਲਾਇਆ ਨਹੀਂ ਬੱਚਾ, ਤੇ ਬੈਡ ਥਣ ਸਿੱਟਦੀ ਇੰਨਾ ਚੰਗਾ, ਕਿਆ ਬਾਤ ਯਾਰ।
ਸਹੀ ਆ। ਹੂੰ ਕਿਆ ਬਾਤ।
ਠੀਕ ਹੈ ਨਾ ਗੱਲ? ਚਵਾਈ ਚੂਈ ਤਾਂ ਬੰਦਾ ਯਾਰ ਆਨਲਾਈਨ ਹੋਊਗਾ, ਜ਼ਿੰਮੇਵਾਰੀ ਉਹ ਘਰੇ ਬਹਿ ਕੇ ਚਵਾ ਦੂ।
ਤੇ ਮੁੱਲ ਕੀ ਅੱਜ ਅੱਜ ਬਾਈ ਜੀ?
ਮੁੱਲ ਡਾਕਟਰ ਯਾਰ ਮੁੱਲ ਕਰਾਉਣ ਨੂੰ ਜਿਹੜਾ ਮਰਜ਼ੀ ਕਰਾ ਲਾ ਹਨਾ, ਨੱਬੇ ਕਰਾ ਲਾ, ਪਚਾਨਵੇਂ ਕਰਾ ਲਾ, ਠੀਕ ਹੈ ਨਾ?
ਠੀਕ ਆ। ਹੂੰ
ਜਿਹੜੇ ਜਿਸ ਨੂੰ ਦੇ ਰੁਪਈਏ ਹੋਣਗੇ ਉਹ ਅਠੱਤਰ ਹਜ਼ਾਰ ਦੇ ਲੈਣੇ, ਠੀਕ ਹੈ ਨਾ ਗੱਲ?
ਹੂੰ ਠੀਕ ਆ ਬਾਈ।
ਆਪਾਂ ਲੈਣੇ ਅੱਸੀ ਦੇ ਸੀ, ਚੱਲ ਬੰਦੇ ਨੂੰ ਕਿਰਾਇਆ ਕਰੂਆ ਪੈ ਜਾਂਦਾ।
ਹੂੰ
ਅਠੱਤਰ ਹਜ਼ਾਰ ਦੀ ਵੱਛੀ ਦੇਣੀ ਆ। ਕ੍ਰੋਸ ਵੱਛੀ ਬਾਈ ਪਿੰਡਾਂ ਚੋਂ ਨਿਕਲਦਾ ਬਹੁਤ ਡੰਗਰ ਘੱਟ ਆ, ਜਿਹੜੇ ਬੰਦੇ ਕਾਰੋਬਾਰ ਕਰਦੇ ਉਹਨਾਂ ਨੂੰ ਪਤਾ ਇਹ ਚੀਜ਼ਾਂ ਬਾਈ ਬ੍ਰਾਂਡ ਆ ਇੱਕ।
ਠੀਕ ਆ। ਘੰਟੇ ਨੂੰ। ਠੀਕ ਆ ਬਾਈ। ਹਾਂ, ਲੇਵਾ ਬੜਾ ਕਮਾਲ ਆ।
ਮੈਂ ਕਹਿੰਦਾ ਯਾਰ ਸਟਰਕਚਰ ਫਿਟਿੰਗ ਵਾਲਾ ਆ ਵੱਛੀ ਜਿੰਨੀ ਸਵੇਰੇ ਆ ਪਈ ਆ ਹਨਾ, ਇੰਨੀ ਵੇਟ ਮੈਂ ਚੋਤੀ ਹੋਈ ਆ ਹਨਾ, ਕੋਈ ਫੋਟ ਨਹੀਂ ਹੋਊ, ਕੋਈ ਛਾਂਗ ਨਹੀਂ ਹੋਊ, ਸਾਰੀਆਂ ਐਨ ਇੱਕ ਨੰਬਰ ਚਾਰ ਦੇ ਚਾਰੇ ਥਾਣੀ ਹੋਊ।
ਹੂੰ ਹੂੰ ਠੀਕ ਹੈ ਬਾਈ, ਬਹੁਤ ਠੀਕ ਆ ਬਾਈ। ਅੱਗੇ ਦੋ ਨੰਬਰ ਵੀਰੇ, ਕਿਹੜਾ ਸੂਆ ਸੂਈ ਆ?
ਬਾਈ ਇਹ ਦੂਜਾ ਸੂਆ ਸੂਈ ਆ, ਠੀਕ ਆ ਨਾ ਗੱਲ?
ਓਕੇ,
ਜੇਰ ਜੂਰ ਦੀ ਮੇਰੇ ਕੋਲ ਵੀਡੀਓ ਹੋਈ ਆ, ਪਰਸੋਂ ਦੀ ਇਹ ਸੂਈ ਵੀ ਆ।
ਠੀਕ ਹੈ ਜੀ।
ਮਗਰ ਵੀਰੇ ਇਹਦੇ ਵੱਛੀ ਆ ਜਰਸੀ ਕ੍ਰੋਸ, ਠੀਕ ਆ ਨਾ ਗੱਲ?
ਠੀਕ ਹੈ ਬਾਈ। ਹੂੰ
ਕਹਿਣ ਨੂੰ ਇੱਕ ਤਾਂ ਹੁੰਦਾ ਵੀ ਕਹਿਤਾ, ਕਹਿਣ ਨੂੰ ਬਾਈ ਦੁੱਧ ਬਾਈ ਕਿਲੋ ਕਾਲਾ, ਵੀਹ ਕਿਲੋ ਕਾਲਾ, ਜਿਹੜਾ ਆਪਾਂ ਹੁਣ ਤਿੰਨ ਡੰਗਾਂ ਤਿੰਨ ਚਵਾਈਆਂ ਚ ਤਿੰਨ ਡੰਗ ਹੋ ਗਏ ਇਹਨੂੰ ਸੂਈ ਨੂੰ, ਮਤਲਬ ਜਿਸ ਨੂੰ ਵਾਲਾ ਦੁੱਧ ਆਪਣੇ ਕੋਲ ਮੈਸੇਜ ਪਿਆ ਬਾਈ ਸੋਲਾਂ ਕਿਲੋ ਬੋਲਾ ਐਨ ਕੰਡੇ ਲਾਉਣ ਵਾਲਾ, ਜੇ ਸੌ ਡੇਢ ਸੌ ਗ੍ਰਾਮ ਵੀ ਘਟ ਜੇ ਜਿੰਨਾ ਬੰਦਾ ਆਵਾਜਾਈ ਦਾ ਕਿਰਾਇਆ ਆਪਾਂ ਤੋਂ ਲੈ ਲੇ, ਜ਼ਿੰਮੇਵਾਰੀ ਹੋਊਗੀ।
ਹਾਂਜੀ। ਹੂੰ ਠੀਕ ਹੈ ਬਾਈ। ਠੀਕ ਹੈ ਜੀ। ਠੀਕ ਹੈ ਬਾਈ। ਹੂੰ ਠੀਕ ਆ।
ਉਹ ਗੱਲ ਨਹੀਂ ਕਰਨੀ ਵੀ ਕਹਿਤਾ ਮੰਨ ਕੇ ਚੱਲ ਸੋਲਾਂ ਕਿਲੋ ਤੇ ਇੱਥੇ ਦਸ ਗਿਆਰਾਂ ਕਿਲੋ ਨਿਕਲੂ, ਉਹ ਕੰਮ ਨਾ ਕੀਤਾ ਨਾ ਕਰਨਾ।
ਠੀਕ ਹੈ ਬਾਈ।
ਬੁੜੀ ਕੋਲੇ ਚੋਲੇ ਕੁੜੀ ਚੋਲੇ, ਜ਼ਿੰਮੇਵਾਰੀ ਹੋਊਗੀ, ਉਹ ਜਿਹਾ ਕੰਮ ਨਹੀਂ ਹੋਊਗਾ, ਠੀਕ ਹੈ ਨਾ ਗੱਲ?
ਹੂੰ ਠੀਕ ਹੈ। ਓਕੇ,
ਜੇ ਦੂਰ ਦੀ ਬੰਦਾ ਵੀਡੀਓ ਮੰਗਾਉਣੀ ਵੀਡੀਓ ਮੰਗਾ ਸਕਦਾ।
ਠੀਕ ਆ ਬਾਈ। ਫੇਸ ਬੜਾ ਪਿਆਰਾ ਕਰਮ ਵਾਲੀ ਦਾ, ਕੱਦ ਚੰਗਾ, ਬਰੀਡ ਚੰਗੀ ਆ, ਸੂਈ ਸਵਾਈ ਆ, ਸੋਲਾਂ ਲੀਟਰ ਬੌਲਾ। ਬਾਈ ਕਹਿੰਦਾ ਤਿੰਨਾਂ ਤਿੰਨ ਡੰਗ ਚਵਾਈ ਕਰੀ ਆ, ਤਿੰਨ ਡੰਗ।
ਮੈਂ ਕਹਿੰਦਾ ਭਲਾ ਦਸ ਡੰਗ ਚੋਲੇ ਯਾਰ ਬੰਦਾ, ਅਗਲੇ ਨੇ ਪੈਸੇ ਦੇਣੇ ਆ, ਜ਼ਿੰਮੇਵਾਰੀ ਥੋੜਾ ਜਿਹਾ ਤਾਜ਼ੀ ਆ, ਬੱਚੇ ਦਾ ਜ਼ਰੂਰ ਕਰਦੀ ਆ।
ਠੀਕ ਆ। ਹੂੰ ਹੂੰ
ਹਿੱਲ ਜੁੱਲ ਵਾਲੀ ਤਾਂ ਬੰਦਾ ਟੈਨਸ਼ਨ ਫਰੀ ਹੋ ਜੇ ਯਾਰ, ਦੋਨੇ ਪਾਸੇ ਬਹਿ ਕੇ ਚੋਲੇ, ਠੀਕ ਹੈ ਨਾ?
ਓਕੇ ਬਾਈ।
ਨਾ ਤਾਂ ਗਰਮ ਜਾਂ ਡੰਗਰ ਲਿਆ ਨਾ ਦਿੱਤਾ, ਉਹ ਜਿਹਾ ਕੰਮ ਨਾ ਕਰਨਾ ਨਾ ਕੀਤਾ।
ਹੂੰ ਠੀਕ ਆ। ਠੀਕ ਆ ਬਾਈ।
ਬਿਨਾਂ ਨਿਆਣੇ ਤੋਂ ਚੋਣੀ, ਬਿਨਾਂ ਨਿਆਣੇ ਤੋਂ ਚੋਲੇ, ਨਿਆਣਾ ਲਾ ਕੇ ਚੋਣਾ, ਨਾਣਾ ਲਾ ਕੇ ਚੋਲੇ, ਠੀਕ ਹੈ ਨਾ ਗੱਲ?
ਠੀਕ ਆ। ਠੀਕ ਆ ਬਾਈ। ਹੂੰ ਬਾਕੀ ਕੋਈ ਚੱਕਰ ਨਹੀਂ, ਧਾਰਾ ਮਾਰ ਕੇ ਦਿਖਾਣਾ, ਜਿਵੇਂ ਮਰਜ਼ੀ ਬਹਿ ਜਾਓ।
ਉਹ ਜਿਹਾ ਕੰਮ ਨਹੀਂ ਹੋਊ,
ਬਾਈ ਕਹਿੰਦਾ ਨਿਆਉਣਾ ਨਿਆਣਾ ਪਾਉਣਾ ਪਾ ਲਿਓ, ਨਹੀਂ ਪਾਉਣਾ ਨਾ ਪਾਇਓ, ਤਾਂ ਵੀ ਕੋਈ ਚੱਕਰ ਨਹੀਂ, ਕਹਿੰਦੀ ਕਰਮ ਵਾਲੀ ਕੁਛ ਵੀ ਨਹੀਂ।
ਉਹ ਅਗਲੇ ਦੀ ਮਰਜ਼ੀ ਆ। ਖਾਣ ਦਾ ਡਾਕਟਰ ਯਾਰ ਬਾਈ ਇਹਨੂੰ ਉਮਰ ਲਾਵੇ ਪ੍ਰਮਾਤਮਾ, ਚੋਣ ਦੇਖ ਲੈ,
ਕਿਆ ਬਾਤ ਹੈ, ਠੰਡੀ ਬਹੁਤ ਹੈ ਯਾਰ, ਕਿਆ ਬਾਤ। ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੋਈ ਨਹੀਂ, ਚਵਾਈ ਦੇ।
ਮੱਛੀ ਮੋਟਰ ਹੀ ਆ, ਮੱਛੀ ਮੋਟਰ।
ਮੈਂ ਕਹਿੰਦਾ ਯਾਰ ਕਿਆ ਬਾਤਾਂ, ਹੱਥ ਲਾਉਣ ਦੀ ਦੇਰੀ ਆ ਕਿ ਨਹੀਂ?
ਮੈਂ ਕਹਿੰਦਾ ਬਾਈ ਯਾਰ ਇਹ ਉਹ ਭਾਂਡਗਾ ਥੋੜੀ ਆ ਯਾਰ ਇਹ।
ਮੋਟੀ ਮੋਟੀ ਚਵਾਈ ਆ, ਲੈ ਖੜਕਾ ਸੁਣਦਾ ਚਵਾਈ ਦਾ ਵੀਡੀਓ ਚ ਕਿ ਨਹੀਂ ਬਾਈ?
ਹੂੰ ਚੋਣ ਲੈ ਕਿੰਨੀਆਂ ਕੁ ਧਾਰਾਂ ਮਾਰੀਆਂ ਬਾਈ, ਇੱਕ ਨੰਬਰ ਚ ਬਾਈ ਆ ਲੇਵਾ।
ਪਾਈਆ ਦੁੱਧ ਅੱਧਾ ਕਿਲੋ ਰੇਟ ਕੱਢਦਾ ਹੂੰ। ਠੀਕ ਹੈ ਨਾ ਗੱਲ? ਤੇ ਹਜੇ ਪ੍ਰਮਾਤਮਾ ਸੁੱਖ ਰੱਖੇ, ਹੱਥ ਨੇ ਤਾਂ ਬਾਈ ਇਹ ਫੁੱਲਾਂ ਨੂੰ ਖਿੜਦੀ ਹੈ।
ਹੂੰ ਹੂੰ ਸਹੀ ਆ,
ਠੀਕ ਹੈ ਨਾ ਗੱਲ? ਇੰਨਾ ਫਿਟਿੰਗ ਵਾਲਾ ਸਟਰਕਚਰ ਕਰੇ ਇੱਕ ਬੈਟ ਨੂੰ ਲੱਗਦਾ ਨਹੀਂ।
ਨਹੀਂ ਲੱਗਦਾ ਬਾਈ।
ਠੀਕ ਹੈ ਨਾ ਗੱਲ? ਤੇ ਆਹ ਥਣ ਨਹੀਂ ਲੱਗਿਆ ਬਾਈ ਅੱਜ ਇੰਨਾ ਚਿਰ ਹੋ ਗਿਆ ਕੰਮ ਕਰਦੇ ਨੂੰ।
ਕੀ ਮੁੱਲ ਆ ਬਾਈ ਜਾਇਜ਼?
ਮੁੱਲ ਜਿਹੜਾ ਮਰਜ਼ੀ ਕਰਾ ਲਾ ਯਾਰ। ਠੀਕ ਹੈ ਨਾ ਗੱਲ?
ਠੀਕ ਆ,
ਜਿੰਨਾ ਇਹਦੇ ਵਾਲਾ ਮੁੱਲ ਜਿਹੜਾ ਮਰਜ਼ੀ ਕਰਾ, ਅਠੱਤਰ ਹਜ਼ਾਰ ਦੂ ਦੇ ਦੂੰ। ਜੇ ਬੰਦਾ ਕੋਈ ਜੋੜਾ ਮੰਗੂਗਾ, ਮੁੱਲ ਅੱਸੀ ਜਾਂ ਪਚਾਸੀ ਜਿਹੜਾ ਮਰਜ਼ੀ ਕਰਾ ਲਾ।
ਅਠੱਤਰ ਹਜ਼ਾਰ। ਠੀਕ ਆ,
ਜੇ ਬੰਦਾ ਕੋਈ ਜੋੜਾ ਮੰਗੂਗਾ, ਖਰਗਾ ਹੋਣਗੇ ਘਰੇ ਛੱਡ ਕੇ ਆਵਾਂਗੇ, ਜ਼ਿੰਮੇਵਾਰੀ।
ਬਹੁਤ ਠੀਕ ਆ ਬਾਈ। ਅੱਗੇ ਬਾਈ ਤਿੰਨ ਨੰਬਰ, ਕਿਹੜਾ ਸੂਆ ਸੂੰਦੀ ਆ?
ਇਹ ਡਾਕਟਰ ਪਲੂਣ ਵੱਛੀ ਆ, ਚਾਰ ਦੰਦਾ, ਇੰਨਾ ਚੰਗਾ ਬੱਚਾ।
ਚਾਰ ਦੰਦ। ਹੂੰ
ਠੀਕ ਆ, ਤਾਂ ਆਪਾਂ ਸ਼ੌਂਕ ਦਾ ਕਰਕੇ ਪਾਤੀ। ਬੈਠ ਦਾ ਪਿੰਡਾ ਦਿਖਾ ਯਾਰ,
ਠੀਕ ਆ, ਪਿੰਡਾਂ ਦੇ ਹਨਾ, ਚਮਕ ਦੇਖ ਬੈਠ।
ਰੁੱਤ ਜਿਹਨੇ ਵੀ ਬਾਈ ਇਹਨੇ ਸਾਂਭੀ ਆ ਨਾ, ਕਿਸੇ ਪਾਸੇ ਖੁੰਝੀ।
ਹੂੰ ਸਹੀ ਹੈ ਬਾਈ।
ਜਿਹਨੇ ਤਾਂ ਕਰਨੇ ਨਖਰੀ, ਉਹਦਾ ਤਾਂ ਕੋਈ ਫਾਇਦਾ ਨਹੀਂ ਫੋਨ ਲਾਉਣ ਦਾ।
ਹੂੰ
ਤੇ ਪਰ ਜਿਹਨੇ ਬਾਈ ਰੀਝ ਨਾਲ ਡੰਗਰ ਰੱਖਣਾ, ਠੰਡੀ ਸੀਲ, ਕੱਦ ਦੰਦਾਂ 'ਚ ਤੇ ਮੰਨ ਕੇ ਚੱਲ ਥਣ ਲੇਵੇ ਵਾਲੀ ਬੈੜ, ਯਕੀਨ ਬੰਦੇ ਬਾਈ ਬੰਦਾ।
ਸਹੀ ਹੈ। ਹੂੰ
ਠੀਕ ਹੈ ਨਾ ਗੱਲ? ਰੀਨਲ ਦਸ ਤਰੀਕ ਆ ਯਾਰ, ਸਾਰਾ ਬਾਇਓਡਾਟਾ ਹੋਊ ਬੈੜ ਦਾ ਬਾਕੀ। ਠੀਕ ਹੈ ਨਾ? ਤੇ ਚੋਣ ਚਾਣ ਤਾਂ ਬਾਈ ਕਹਿੰਦੀ ਮੈਨੂੰ ਹੀ ਲੱਗਿਆ ਯਾਰ, ਇੱਕ ਚੀਜ਼ ਆ, ਠੀਕ ਹੈ, ਜਿਹਨੂੰ ਕਹਿ ਦਿੰਦੇ ਆ।
ਸਹੀ ਹੈ ਬਾਈ, ਕਿਆ ਬਾਤ। ਹੂੰ
ਤੇ ਬਾਕੀ ਬਾਈ ਰੁੱਤ ਵੀ ਇਹਦੀ ਹੈ ਯਾਰ, ਰੁੱਤ ਵੀ ਹੈਗੀ, ਇੰਨਾ ਸੋਹਣਾ ਪਿੰਡਾ, ਠੰਡੀ ਸੀਲ।
ਰੁੱਤ ਵੀ ਇਹਦੀ ਹੈ, ਨਾ ਗਰਮੀ ਮੰਨੇ ਨਾ ਠੰਡ ਮੰਨੇ, ਫੈਂਟ ਫੁੱਲ ਆਊ।
ਮੈਂ ਕਹਿੰਦਾ ਬਾਈ ਹਜੇ
ਮੱਝ ਨਾਲ ਦਾ ਦੁੱਧ ਢਿੱਲ ਦੇਖੀ ਬਾਈ, ਕਿਆ ਬਾਤ ਆ, ਰਬੜ ਵਾਂਗੂ ਵਾਧਾ ਲੇਵਾ।
ਮੈਂ ਕਹਿੰਦਾ ਇੰਨੀ ਢੱਲਾ ਬਾਈ, ਮੈਂ ਕਹਿੰਦਾ ਬਾਈ ਇੱਕ ਨੰਬਰ ਆ, ਰੀਜਨਲ ਚੌਗੀ ਹੋਊਗੀ।
ਹੂੰ ਠੀਕ ਆ, ਖੋਲ ਦੇ ਬਾਈ ਤੋੜ।
ਠੀਕ ਹੈ ਨਾ? ਪ੍ਰਮਾਤਮਾ ਇਹਨੂੰ ਉਮਰ ਲਾਵੇ, ਜਿਹਦੇ ਘਰੇ ਵੀ ਜਾਵੇ।
ਹੂੰ ਖੋਲ ਦੇ।
ਇਹਦਾ ਚੱਲ ਉਹ ਬੈਡ ਕੱਚੀ ਸੀ ਤਾਂ ਕਰਕੇ ਆਪਾਂ ਵੀਡੀਓ ਪਾਤੀ।
ਹੂੰ ਸਹੀ ਆ।
ਜਿਹਦੇ ਘਰੇ ਵੀ ਜਾਵੇ, ਠੀਕ ਹੈ ਨਾ, ਦੱਸੂਗੀ ਯਾਰ ਵੀ ਮੈਂ ਕੋਈ ਚੀਜ਼ ਆ ਯਾਰ।
ਹੂੰ ਸਹੀ ਗੱਲ ਆ, ਚੀਜ਼ ਆ ਮੈਂ, ਸਹੀ ਗੱਲ ਆ।
ਠੀਕ ਹੈ ਨਾ ਗੱਲ? ਬਾਈ ਆਪਾਂ ਵੀ ਬਹੁਤ ਸੋਹਣੇ ਰੁਪਈਏ ਲਾ ਕੇ ਬੱਚਾ ਲਿਆ।
ਲੰਮੇ ਲੰਮੇ ਪਲੀ ਵੀ ਤੇ ਚਮਕ ਚਮਕ ਕਰਮ ਵਾਲੀ ਦੇ ਫੁੱਲ ਆ, ਬਰੀਡ ਆ ਇੱਕ।
ਹੌਲੀ ਹੌਲੀ ਤੋਰੀ।
ਸਹੀ ਗੱਲ ਆ ਬਾਈ ਦੀ, ਤੇ ਜਿਹੜਾ ਲੈ ਗਿਆ ਯਾਦ ਕਰੂ ਕਰੇ।
ਹਾਂ, ਮੈਂ ਕਹਿੰਦਾ ਯਾਰ ਯਾਰ ਬਾਈ ਬੰਦਾ ਵੇਚਣ ਵਾਲਾ ਲੈ ਜੇ ਯਾਰ, ਰੋਟੀ ਉਹਨੂੰ ਵੀ ਦੇਊਗੀ।
ਹੂੰ ਠੀਕ ਆ ਬਾਈ।
ਠੀਕ ਹੈ ਨਾ ਗੱਲ? ਇੱਕ ਤਾਂ ਉਹਨਾਂ ਨੇ ਕਹਿਤਾ ਤੇ ਹੁਣ ਬਾਈ ਤੂੰ ਇਹ ਹਿਸਾਬ ਲਾ ਲਾ ਵੀ ਮੇਰੀ ਹਾਈਟ ਦਾ ਤੇ ਮੇਰਾ ਮਤਲਬ ਮੂੰਹ ਹੀ ਨਹੀਂਗਾ ਹੁਣ।
ਹੂੰ ਹਾਂਜੀ ਸਹੀ ਗੱਲ ਆ ਬਾਈ,
ਮਤਲਬ ਯਾਰ ਇਹ ਜਿਹਾ ਬੱਚਾ ਪਿੰਡਾਂ ਦੇ ਵਿੱਚੋਂ ਬਹੁਤ ਘੱਟ ਨਿਕਲਦਾ, ਕੱਦ ਵਜਨ, ਬਾਕੀ ਪਲੂਣ ਵਹਿੜਾ ਯਾਰ ਬਾਈ ਹਜੇ ਤਾਂ ਇਹਨੇ ਬਾਹਲਾ ਕੁਛ ਕਰਨਾ।
ਬਹੁਤ ਘੱਟ ਨਿਕਲਦਾ, ਲੇਵਾ ਬਹੁਤ ਬਣਾਊ ਯਾਰ।
ਮੈਂ ਬਾਈ ਯਾਰ ਜਿੱਦਣ ਦੱਸੂਗੀ ਕੋਈ ਚੀਜ਼ ਆ ਮੈਂ।
ਫੇਸ ਦੇਖੀ, ਫੇਸ ਬੜਾ ਪਿਆਰਾ ਲੈ, ਕਿਆ ਬਾਤਾਂ ਯਾਰ।
ਠੀਕ ਹੈ ਨਾ ਗੱਲ? ਅਜੇ ਚੀਜ਼ ਦੀ ਅੱਜ ਨਹੀਂ ਗੱਲ, ਇੱਕ ਚੀਜ਼ ਆ ਬਾਈ ਯਾਰ, ਜਿਹਨੂੰ ਕਹਿ ਦਿੰਦੇ ਆ ਉਹ ਕੰਮ ਨਹੀਂ ਹੈਗਾ ਗਾ।
ਹੂੰ ਚੀਜ਼ਾਂ
ਚੀਜ਼ਾਂ ਇਹ, ਠੀਕ ਆ, ਮਤਲਬ ਜਿਹੜਾ ਅੱਜ ਦੇ ਘੜੀ 'ਚ ਚੱਲਦਾ ਬ੍ਰਾਂਡ ਆ, ਉਹ ਚੀਜ਼ ਆ। ਬਾਕੀ ਰੁੱਤ ਵੀ ਬਾਬੇ ਦੀ ਕਿਰਪਾ ਨਾਲ ਇਹਦੂ ਆ।
ਉਹ ਚੀਜ਼ ਇਹਦੀ ਹੋਈ ਹੈ।
ਠੀਕ ਆ ਨਾ ਗੱਲ?
ਸਹੀ ਹੈ, ਦੇਖੀ ਫੇਸ ਬੜਾ
ਖੜਨੇ ਖੁੜਨੇ ਦਿਖਾ ਬੱਚੀ ਦੀ ਯਾਰ। ਮੈਂ ਕਹਿੰਦਾ ਯਾਰ ਕਿਆ ਬਾਤ ਆ, ਡਾਇਮੰਡ ਪੀਸ ਆ ਯਾਰ।
ਡਾਇਮੰਡ ਪੀਸ।
ਜਿਹਦੇ ਘਰੇ ਜਾ ਵੜੀ ਬੰਦਾ ਯਾਰ ਰੂਹ ਖੁਸ਼ ਹੋ ਗਿਆ। ਆਪਾਂ ਤਾਂ ਕਹਿੰਦੇ ਆ ਬੰਦੇ ਨੇ ਪੈਸੇ ਲਾਉਣੇ ਆ ਹਨਾ।
ਸਹੀ ਆ,
ਥਣਾ ਥੁਣਾ ਦੀ ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ, ਚਾਰੇ ਥਣ ਇੱਕੋ ਜਿਹੇ ਨਿਖਰਵੇਂ ਆ। ਠੀਕ ਆ ਨਾ?
ਓਕੇ
ਪੂਰਾ ਮੰਨ ਕੇ ਚੱਲ ਬਾਈ ਇਹਦੀ ਦਸ ਤਰੀਕ ਆ, ਅੱਜ ਪੂਰੇ ਦਸ ਦਿਨ ਬਾਕੀ ਆ।
ਠੀਕ ਆ।
ਜਿੱਦਣ ਬਾਈ ਦਸਾਂ ਦਿਨਾਂ ਨੂੰ ਤਾਂ ਪਤਾ ਨਹੀਂ ਕਿਸੇ ਦਾ ਚਰਖਾ ਡਾਹੀ ਆ, ਕੋਈ ਪੂੜਾ ਨਹੀਂ ਨਵਾਇਆ, ਕੁਛ ਨਹੀਂ ਕੀਤਾ।
ਹੂੰ ਸਹੀ ਗੱਲ ਆ ਬਈ।
ਠੰਡੀ ਸੀਲ ਹੈ ਤਾਂ ਬਾਈ ਲੱਤ ਚੱਕ ਲੈਂਦੀ ਆ ਇਹ। ਲੈ ਲੈ ਉਹ ਚੀਜ਼ਾਂ ਨਹੀਂ ਹੈਗੀਆਂ ਬਾਈ।
ਲੈ ਜਿਵੇਂ ਮਰਜ਼ੀ ਜਿੱਧਰ ਦੀ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਹਜੇ ਗੱਲ ਝੋਲ ਦੇਖ, ਪੂਛ ਚੱਕ ਕੇ ਹਟ ਜਾਂਦੀ ਭਾਜਾਂ ਦੀ।
ਢਿੱਲ ਦੇ, ਹੂੰ ਢਿੱਲ ਦੇ, ਦੇਖੀ ਸਾਰੀਆਂ ਬਾਲ ਢਿੱਲਾਂ ਕੱਢੂ ਲੈ।
ਲੈ ਮੈਂ ਕਹਿੰਦਾ ਬਾਈ ਯਾਰ ਤੂੰ ਉਹ ਕੰਮ ਨਹੀਂ ਹੈਗਾ, ਆਪਾਂ ਕਿਹੜੇ ਵਿਚਾਰੀ ਸਿਖਾਈ ਵੀ ਆ, ਠੀਕ ਹੈ ਨਾ ਗੱਲ।
ਹੂੰ ਸਹੀ ਗੱਲ, ਸਹੀ ਆ ਬਈ,
ਬਹੁਤ ਚੰਗਾ ਬੱਚਾ ਹੈਗਾ, ਬਾਕੀ ਪ੍ਰਮਾਤਮਾ ਇਹਨੂੰ ਉਮਰ ਲਾਵੇ, ਜਿਹਦੇ ਘਰੇ ਜਾਵੇ ਉਹਦੇ ਘਰ ਦਾ ਸ਼ਿੰਗਾਰ ਬਣੂਗੀ। ਬਾਕੀ ਬਾਈ ਇਹਨੇ ਵਧਣਾ ਯਾਰ, ਠੀਕ ਹੈ, ਕਿਹੜਾ ਘਟਣਾਗਾ, ਪਲੂਣ ਬੱਚਾ ਹਜੇ ਯਾਰ, ਰੀਨਲ ਚੌਗੀ ਆ।
ਸਹੀ ਗੱਲ, ਸਹੀ ਗੱਲ ਆ। ਤੇ ਮੁੱਲ ਭਰਾ ਜਾਇਜ਼ ਇਹਦਾ?
ਮੁੱਲ ਬਾਈ ਯਾਰ ਜਿਹੜਾ ਮਰਜ਼ੀ ਕਰਾ ਲਾ, ਠੀਕ ਆ ਨਾ ਗੱਲ।
ਹੂੰ
ਮੁੱਲ ਕਰਾਉਣ ਨੂੰ ਇੱਕ ਦਸ ਕਰਾ ਲਾ, ਲੱਖ ਕਰਾ ਲਾ, ਪਚਾਨਵੇਂ ਹਜ਼ਾਰ ਦੇ ਰੁਪਏ ਲੈਣੇ, ਠੀਕ ਹੈ ਨਾ ਗੱਲ।
ਠੀਕ ਆ, ਠੀਕ ਆ, ਠੀਕ ਆ ਬਾਈ। ਮੁੱਲ ਕਰਾਉਣ ਨੂੰ ਜਿਹੜਾ ਮਰਜ਼ੀ ਕਰਾ ਲਓ, ਪਚਾਨਵੇਂ ਹਜ਼ਾਰ।
ਹਾਂ ਬਾਕੀ ਬਾਈ ਜਿੱਦਾਂ ਬੈਠ ਰੀਜਨਲ ਮੰਨ ਕੇ ਚੱਲ ਆਪਦੇ ਲੈਵਲ ਤੇ ਆ ਕੇ ਤਿਆਰ ਹੁੰਦੀ ਆ ਵੱਛੀ, ਠੀਕ ਹੈ ਨਾ ਗੱਲ।
ਹੂੰ ਠੀਕ ਆ,
ਬੰਦਾ ਕੋਈ ਵੇਚਣ ਵਾਲਾ ਵੀ ਲੈ ਕੇ ਆਉਂਦਾ ਅੱਜ ਦੇ ਸਮੇਂ, ਜਿਹੜੇ ਬੰਦੇ ਕੰਮ ਕਰਦੇ ਆ ਉਹਨਾਂ ਨੂੰ ਪਤਾ ਵੀ ਚੀਜ਼ ਕਿੰਨੇ ਰੁਪਈਆਂ ਦੀ ਆ।
ਸਹੀ ਗੱਲ ਆ,
ਇੱਕ ਦਸ ਦੀ ਬੈਠ ਨੇ ਬਾਈ ਵਿਕਣਾ।
ਵੇਚਣਾ।
ਆਪਾਂ ਚੱਲ ਬੰਦੇ ਨੇ ਜੇ ਵੇਚਣੀ ਵੀ ਛੱਡ ਕੇ ਦੇਣੀ ਆ, ਆਪਾਂ ਨੂੰ ਜਿਵੇਂ ਆਈ ਆ ਭਾਅ ਉਵੇਂ ਦੇਣੀ ਆ, ਠੀਕ ਹੈ।
ਠੀਕ ਹੈ ਬਾਈ, ਚੀਜ਼ ਹੈ।
ਇੱਕ ਚੀਜ਼ ਆ ਡਾਕਟਰ ਯਾਰ, ਮਤਲਬ ਬਹੁਤ ਸੋਹਣੇ ਰੁਪਈਏ ਲਾ ਕੇ ਲਈ ਆ ਤੇ ਵਧੀਆ ਰੁਪਈਏ ਬਜਟ ਲਾ ਕੇ ਵੇਚਣੀ ਆ ਆਪਾਂ, ਠੀਕ ਹੈ ਨਾ ਗੱਲ।
ਠੀਕ ਹੈ ਬਾਈ,
ਇਹ ਡੰਗਰ ਦਾ ਯਾਰ ਬਾਈ ਬਹੁਤ ਘੱਟ ਨਿਕਲਦਾ ਪਿੰਡਾਂ 'ਚ।
ਬਹੁਤ ਘੱਟ ਨਿਕਲਦਾ, ਸਹੀ ਗੱਲ ਆ।
ਹਾਂ
ਅੱਗੇ ਬਾਈ ਚਾਰ ਨੰਬਰ।
ਇਹ ਆ ਬਾਈ ਜਰਸੀ, ਵੱਡੀ ਹਾਈਟ ਆ, ਕ੍ਰਾਸ ਬਰੀਡ ਆ, ਮਾੜੀ ਜੀ ਕ੍ਰਾਸ ਹੈਗੀ ਆ ਤੇ ਠੰਡੀ ਸੀਲ ਬਰਫ ਵਰਗੀ ਆ ਬਾਈ।
ਠੀਕ ਆ, ਓਕੇ। ਹੂੰ ਸਹੀ ਗੱਲ, ਜਰਸੀ ਆ ਕਿ ਨਹੀਂ ਬਾਈ?
ਐਂ ਬਹਿ ਜਾ ਲੈ ਤੂੰ, ਹਾਂ ਆ ਬੈਠਾ ਲੈ।
ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕੋਈ ਨਹੀਂ। ਢਿੱਲ ਦੇ, ਢਿੱਲ ਬਹੁਤ ਹੀ ਹੈ।
ਚੱਲ ਬਹੁਤ ਆ ਬਾਈ, ਹਜੇ ਵੱਛੀ ਸੂੰਦੀ ਨੀ ਗੀ ਹਜੇ ਮੰਨ।
ਹੂੰ ਕੱਚੀ ਕੱਚੀ ਆ ਹਜੇ ਬਸ।
ਹਾਂ ਚਾਰ ਥਾਣਾ ਕੋਈ ਪੰਜਵਾਂ ਥਾਨ ਨਹੀਂ ਬਾਈ, ਹਜੇ ਤਾਂ ਯਾਰ ਥਾਨ ਕੱਢਣਾ, ਇਹ ਥਾਨ ਕੱਢੂਗੀ ਵੱਛੀ, ਠੀਕ ਹੈ ਨਾ ਗੱਲ।
ਹਾਂ ਖਾਣ ਦੇਖੀ ਕਿੰਨਾ ਚੰਗਾ ਲੱਗਿਆ ਹਨਾ। ਹੂੰ ਹੂੰ
ਆ ਕੇ ਆਪਣੇ ਕੋਲੇ ਸਾਂਭੀ ਦੋ ਚਾਰ ਦਿਨਾਂ ਚ ਬੈਠ
ਤੋਲੀ ਬਾਈ ਤੋਰੀ, ਸਹੀ ਗੱਲ ਆ ਬਾਈ।
ਤੇ ਉਹ ਵੀ ਯਾਰ ਬੈਠ ਨਾ ਇਹ ਕਹਦੇ ਬਾਈ ਮਾਰੇ, ਇਹਦਾ ਕੋਈ ਕੰਮ ਹੀ ਹੋਣੀਗਾ, ਜਿਵੇਂ ਵੀ ਕਹਿਤੀ ਉਹੋ ਜਿਹੀ ਹੈਗੀ ਇਹ, ਠੀਕ ਹੈ ਨਾ।
ਹੂੰ ਸਹੀ ਆ ਬਾਈ, ਠੀਕ ਆ ਬਾਈ।
ਠੰਡੀ ਸੀਲ ਆ, ਓਕੇ ਰਿਪੋਰਟ ਆ।
ਬਰੀਡ ਬਹੁਤ ਹੈ ਯਾਰ ਬੈੜ ਤੇ ਕਿ ਨਹੀਂ?
ਮੈਂ ਕਹਿੰਦਾ ਬਾਈ ਵੇਖਣ ਵਾਲੇ ਨੂੰ ਲੱਗਦੀ ਹੋਊਗੀ ਵੀ ਲਾਲ ਜੀ ਆਪਣੇ ਲੱਤਾਂ ਮਾਰੂ, ਤੇ ਮੈਂ ਕਹਿੰਦਾ ਜਿੰਨੀ ਸੀਲ ਇਹ ਬੈੜ ਆ ਉਨੀ ਕੋਈ ਹੋਣੀ ਨਹੀਂ।
ਹੂੰ ਠੀਕ ਆ। ਕੱਦ ਦੇਖ ਉੱਤੋਂ ਪੱਧਰ, ਪਿੱਛੇ ਤੋਂ ਚੌੜੀ ਚੌੜੀ ਦੇਖ ਕਿੰਨੀ ਆ ਕਿ ਨਹੀਂ ਬੈੜ।
ਹਾਂ ਹਾਂ ਬਾਕੀ ਮੈਂ ਕਹਿੰਦਾ ਲੇਵਾ ਲੂਵਾ ਬਹੁਤ ਚੰਗਾ ਬਾਈ। ਪਰ ਥੋੜਾ ਜਿਹਾ ਇੱਕ ਜ਼ਰੂਰ ਗੱਲ ਆ ਵੀ ਇਹਦਾ ਮਾੜਾ ਜਿਹਾ ਔਰਲਾ ਜਿਹੜਾ ਤਾਹਾ ਗਾ ਨਹੁੰ ਆ ਹਨਾ, ਇਹ ਜ਼ਰੂਰ ਇਹਦੇ ਹੱਥ ਫਿਰਦਾ ਥੱਲੋਂ ਸਾਫ਼ ਕਰਨ ਵਾਲਾ।
ਹੂੰ ਠੀਕ ਆ। ਹੂੰ ਠੀਕ ਆ,
ਵੇਖਣ ਵਾਲਾ ਆਪਾਂ ਉਹ ਕੰਮ ਕਰਕੇ ਨਹੀਂ ਦੇਣਾ ਯਾਰ ਅਗਲੇ ਨੂੰ ਵੀ ਅਗਲੇ ਦਾ ਮਨ ਖੁਸ਼ ਹੀ ਹੋਵੇ, ਪਰ ਪੈਸੇ ਲਾਉਣ ਦਾ ਵੀ ਕੀ ਫਾਇਦਾ, ਠੀਕ ਹੈ ਨਾ।
ਠੀਕ ਹੈ ਜੀ, ਸਹੀ ਗੱਲ ਆ।
ਤੁਰਦੀ ਤਰਦੀ ਰਖਾ ਕਿੰਨੀ ਪੱਧਰ ਆ, ਕੋਈ ਵੈਲਟੂ ਹੀ ਨਹੀਂ ਜਗਦੀ ਹੋਊਗੀ।
ਕਿਆ ਬਾਤ ਹੈ। ਹੂੰ
ਬਾਕੀ ਕਲਰ ਤੇ ਆਹ ਕਲਰ ਦੀ ਡਿਮਾਂਡ ਬਹੁਤ ਆ, ਪਿੰਡਾਂ ਦੇ ਵਿੱਚੋਂ ਬਹੁਤ ਘੱਟ ਮਾਤਰਾ ਜਿਹੇ ਡੰਗਰ ਮਿਲਦਾ ਤੇ ਇਹਦੇ ਤੇ ਰੱਸਾ ਹੀ ਸੁੱਟਦੇ ਐਂ ਪਈ ਜਾ।
ਸਹੀ ਗੱਲ ਆ। ਹੂੰ ਐਂ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੋਈ ਨਹੀਂ।
ਮੈਂ ਕਹਿੰਦਾ ਬਾਈ ਯਾਰ ਮੈਂ ਇਹਦਾ ਕੋਈ ਕੰਮ ਨਹੀਂ ਹੋਊਗਾ, ਜਿਹੜੀ ਗੱਲ ਕਹਿਤੀ ਉਹ ਜਿਹੀ ਹੋਊਗੀ।
ਹੂੰ
ਕਲਰ ਕੁਲਰ ਵੱਛੀ ਦਾ ਬਹੁਤ ਪਿਆਰਾ, ਤੁਰ ਤੋਰਾ ਤਾਰਾ।
ਸਹੀ ਗੱਲ ਆ। ਫੇਸ ਬੜਾ ਚੰਗਾ, ਕੱਦ ਚੰਗਾ, ਬਰੀਡ ਚੰਗੀ ਆ, ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ, ਬਣੂਗੀ ਬਹੁਤ ਬੈੜ ਬਾਈ।
ਹਾਂ ਮੈਂ ਕਹਿੰਦਾ ਬਾਈ ਇੱਕ ਚੀਜ਼ ਆ ਗਈ ਬਾਈ, ਇਹ ਕਮਲੀ ਹੋ ਜੂ। ਪਰ ਮੰਨ ਮੰਨ ਕੇ ਚੱਲ ਬਾਈ ਸਹੀ ਪੰਜ ਤਰੀਕ ਹੈ ਇਹਦੀ, ਹਜੇ ਕੋਈ ਪੁੜਾ ਪੜਾ ਨਹੀਂ ਨਮਾਇਆ, ਪੰਜ ਦਿਨ ਬਾਕੀ ਆ।
ਮੈਂ ਕਹਿੰਦਾ ਪੰਡ ਵਾਲਾ ਲੇਵਾ ਬਣਾਊ ਜਦੇ ਤਿਆਰ ਹੋ ਨਾ ਜਮਾ। ਠੀਕ ਆ,
ਜਿਹਦੇ ਬਾਈ ਪੰਜ ਕਹਤੇ ਉਹਦੇ ਪੰਜ ਹੀ ਹੋਣਗੇ, ਠੀਕ ਹੈ ਨਾ ਗੱਲ।
ਪੰਜ ਦਿਨ ਹੂੰ ਠੀਕ ਆ, ਠੀਕ ਆ ਬਾਈ।
ਜਿਹਦੇ ਛੇ ਕਹਤੇ ਉਹਦੇ ਛੇ ਹੋਣਗੇ। ਹਾਂ
ਤੇ ਮੁੱਲ ਵੀਰੇ ਜਾਇਜ਼?
ਮੁੱਲ ਡਾਕਟਰ ਯਾਰ ਮੁੱਲ ਕਰਾਉਣ ਨੂੰ ਜਿਹੜਾ ਮਰਜ਼ੀ ਕਰਾ ਲਾ, ਠੀਕ ਆ, ਨੱਬੇ ਪਚਾਨਵੇਂ ਜਿਹਦਾ ਮਰਜ਼ੀ ਕਰਾ ਲਾ, ਜਿਹੜੇ ਜੈਸ ਨੂੰ ਤੇ ਰੁਪਈਏ ਉਹ ਬਿਆਸੀ ਹਜ਼ਾਰ ਦੇ ਲੈ ਲਾਂਗੇ।
ਠੀਕ ਹੈ ਜੀ। ਹੂੰ। ਬਿਆਸੀ ਹਜ਼ਾਰ ਦੀ।
ਹਾਂ, ਕੋਈ ਵੇਚਣ ਵਾਲੇ ਮੁੱਲ ਕਰੇ ਆਗੇ, ਬੰਦਾ ਵੀਡੀਓ ਦੇਖੇ, ਹੋਰ ਵੀਡੀਓ ਦੇਖੇ, ਰੇਟ ਨਾਲ ਰੇਟ ਮਿਲਾਏ, ਡੰਗਰ ਨਾਲ ਡੰਗਰ ਮਿਲਾਏ।
ਠੀਕ ਆ। ਹੂੰ। ਸਹੀ ਗੱਲ ਆ।
ਜੇ ਯਾਰ ਮਨ ਹੀ ਨਾ ਖੁਸ਼ ਹੋਇਆ ਫਿਰ ਯਾਰ ਫਾਇਦਾ ਵੀ ਕੀ ਹੈ ਪੈਸੇ।
ਫਾਇਦਾ ਕੀ ਆ, ਸਹੀ ਗੱਲ ਆ।
ਹਾਂ, ਠੀਕ ਹੈ ਨਾ, ਹਜੇ ਫਿਰ ਨੇ ਬਣ ਜਾਣਾਗਾ।
ਮੁੱਲ ਮੁੱਲ ਜਾਇਜ਼ ਆ ਬਈ, ਬੈਡ ਕੱਚੀ ਆ, ਲੇਵਾ ਪੰਡ ਵਾਲਾ ਬਣਾਊ ਜਿੱਦੇ ਤਿਆਰ ਹੋਊ।
ਬਾਕੀ ਬਾਕੀ ਕੱਦ ਵਾਲੀ ਆ ਬਈ ਡਾਕਟਰ ਯਾਰ, ਹਜੇ ਸੂਣ ਵਾਲਾ ਤਾਂ ਲੇਖਾ ਹੈ ਨਹੀਂ ਹਨਾ।
ਕੱਦ ਵਾਲੀ ਆ, ਸਹੀ ਗੱਲ। ਹੂੰ।
ਬਾਕੀ ਇਹਨਾਂ ਦਾ ਭਾਗਾਂ ਵਾਲਿਆਂ ਦਾ ਕੋਈ ਨਹੀਂ ਸਿਆਣਾ ਯਾਰ, ਨਾ ਤਾਂ ਆਪਣੇ ਦਾ ਲਈਆਂ ਹੋਈਆਂ, ਕੋਈ ਆਪਣੀ ਘਰ ਦੀ ਵੈੜ ਨਹੀਂ। ਹਾਂ, ਆ ਮੇਰੇ ਘਰ ਦਾ ਬੱਚਾ ਹੈਗਾ, ਠੀਕ ਹੈ ਨਾ ਗੱਲ, ਇਹਦੀ ਤੈਨੂੰ ਡਿਟੇਲ ਦੇ ਦਿੰਦਾ
ਹੂੰ। ਠੀਕ ਆ, ਖੋਲੀ ਬਾਈ ਇਹਨੂੰ ਤੋਰੀ। ਤੋਕੜ ਗੱਬਣਾ ਵੀਰੇ ਇਹ।
ਬਾਈ। ਇਹ ਤੋਕੜ ਗੱਬਣਾ, ਦੂਜਾ ਸੂਆ, ਪਲੂਨ ਨੇ ਇਹਨੇ ਬਾਈ ਬਾਈ ਤੋਂ ਤੇਈ ਕਿਲੋ ਦੁੱਧ ਦਿੱਤਾ, ਠੀਕ ਆ।
ਹੂੰ। ਠੀਕ ਹੈ। ਠੀਕ ਆ ਬਾਈ।
ਸਾਰੀ ਇਹਦੀ ਤੈਨੂੰ ਡਿਟੇਲ ਦੇਊਂਗਾ, ਠੀਕ ਆ।
ਹੂੰ।
ਇਹ ਜਿਹੜੀ ਐਡੀ ਤੋਕੜ ਗੱਬਣ ਲੋਕ ਵੀ ਵੀਡੀਓ ਪਾਉਂਦੇ ਆ, ਆਪਾਂ ਵੀ ਪਾਉਣੇ ਆ, ਪਰਮਾਤਮਾ ਇਹਨੂੰ ਉਮਰ ਲਾਵੇ, ਚੀਜ਼ ਆ ਇੱਕ, ਠੀਕ ਆ ਨਾ ਗੱਲ।
ਹੂੰ। ਚੀਜ਼ ਹੈ ਇੱਕ।
ਸਤਾਰਾਂ ਤਰੀਕ ਨੂੰ ਬਾਈ ਇਹਨੂੰ ਚੌਥਾ ਮਹੀਨਾ ਲੱਗਿਆ ਹੋਇਆ।
ਓਕੇ।
ਮੇਰੇ ਨੂੰ ਓਕੇ ਰਿਪੋਰਟ ਆ, ਬੰਦਾ ਉਹਦਾ ਡਾਕਟਰ ਲੈ ਕੇ ਆਉਣਾ ਲਿਆ ਸਕਦਾ, ਠੀਕ ਹੈ ਨਾ।
ਠੀਕ ਆ ਬਾਈ।
ਜੇ ਬੰਦਾ ਚੈੱਕ ਕਰਾ ਲੇ, ਜੇ ਤਾਂ ਬੱਬਣ ਹੋਈ ਬਾਈ ਤਾਂ ਲੈ ਜੇ, ਜੇ ਫੰਡਰ ਹੋਈ ਕੋਈ ਚੱਕਰ ਨਹੀਂ।
ਹੂੰ। ਹੂੰ।
ਦੁੱਧ ਮੰਨ ਕੇ ਚੱਲ ਬਾਈ ਯਾਰ, ਆਪਾਂ ਝੂਠ ਨਹੀਂ ਬੋਲਣਾ ਵੀ ਗਿਆਰਾਂ ਕਿਲੋ ਆ ਜਾਂ ਬਾਰਾਂ ਕਿਲੋ ਆ, ਦੋਨੇ ਡੰਗਾਂ ਦਾ ਮੰਨ ਕੇ ਚੱਲ ਅੱਠ ਕਿਲੋ ਦੁੱਧ ਹੋਊਗਾ।
ਹੂੰ। ਹੂੰ। ਠੀਕ ਆ ਬਾਈ।
ਜੇ ਅੱਠ ਹੋਇਆ ਤਾਂ ਅੱਠ ਹੀ ਹੋਊ, ਜੇ ਦਸ ਹੋਇਆ ਤਾਂ ਦਸ ਹੀ ਹੋਊ। ਆਪਾਂ ਕਹਿਣਾ ਹੁੰਨਾ ਵੀ ਬੰਦੇ ਦਾ ਯਾਰ ਜੇ ਮਨ ਹੀ ਨਾ ਖੁਸ਼ ਹੋਇਆ ਫਿਰ ਉਹ ਚੀਜ਼ਾਂ ਦਾ ਫਾਇਦਾ ਨਹੀਂ, ਠੀਕ ਹੈ ਨਾ।
ਸਹੀ ਗੱਲ।
ਹਜੇ ਦੰਦੀ ਵੀ ਇਹ ਚੌਗੀ ਛਿੱਗੀ ਹੋਊਗੀ, ਆਪਾਂ ਉਹਦਾ ਵੇਰਵਾ ਨਹੀਂ ਪਾਉਂਦੇ ਕਿਉਂਕਿ ਮੈਂ ਦੇਖੀ ਨਹੀਂ ਹੈਗੀ। ਮੇਰੇ ਘਰ ਦੀ ਬੈੜ ਆ, ਰੀਜਨਲ ਸੀਮਨ ਲੱਗਿਆ ਹੋਇਆ ਇਹਦੇ, ਕੋਈ ਮਤਲਬ ਡਾਕਟਰ ਨੂੰ ਪੁੱਛ ਕੇ ਦੱਸ ਦੂੰ, ਜੈਗ ਦਾ ਪਤਾ ਨਹੀਂ ਕਿਹੜਾ ਲੱਗਿਆ ਹੋਇਆ ਸੀ, ਹੁਣ ਮੈਨੂੰ ਇੰਨਾ ਨਹੀਂ ਪਤਾ, ਠੀਕ ਹੈ ਨਾ।
ਠੀਕ ਆ ਬਾਈ। ਠੀਕ ਆ ਬਾਈ, ਖੋਲੀ ਬਾਈ ਥੋੜੀ।
ਉਹ ਇਹਦੇ ਸੀਮਨ ਲੱਗਿਆ ਹੋਇਆ ਤੇ ਮੰਨ ਕੇ ਚੱਲ ਵੀ ਇਹ ਤਾਂ ਆਪਾਂ ਵੀਡੀਓ ਪਵਾਤੀ, ਕੋਈ ਮੁੱਲ ਤਾਂ ਆਪਾਂ ਨੂੰ ਵੀ ਕਰ ਲਾਉਂਦੇ ਦਾ ਬੈੜ।
ਹੂੰ। ਠੀਕ ਆ। ਹੂੰ।
ਆ ਜਾ ਪੁੱਤ।
ਠੀਕ ਆ ਬਾਈ।
ਹੂੰ ਬਹੁਤ ਵੱਡੀ ਆ, ਕੋਠੇ ਜਿੱਡੀ ਵੈੜ ਆ ਯਾਰ।
ਹੂੰ। ਫਲੀ ਵੀ ਬਹੁਤ, ਫਲੀ ਵੀ ਬਹੁਤ ਆ ਨਾ।
ਮੈਂ ਕਹਿੰਦਾ ਬਈ ਸ਼ੌਂਕ ਨੇ ਰੱਖੀ ਵੀ ਸੀਗੀ, ਆਪਾਂ ਸਿਰਫ ਐ ਵੀ ਦੁੱਧ ਤੇ ਵੈੜ ਲਾਉਣੀਆਂ ਦੋ ਤਿੰਨ ਤਾਂ ਕਰਕੇ ਵੇਚਣੀ ਹੈਗੀ।
ਸਹੀ ਆ। ਠੀਕ ਆ।
ਕੋਈ ਵੀ ਪ੍ਰੋਬਲਮ ਹੋਵੇ ਯਾਰ ਆਪਣੀ ਜ਼ਿੰਮੇਵਾਰੀ ਆ। ਉਹ ਗਾਜਾਂ ਜ਼ਰੂਰ ਲਈਆਂ ਹੋਇਆ, ਆਪਣੇ ਘਰ ਦਾ ਬੱਚਾ ਹੈਗਾ, ਠੀਕ ਆ ਨਾ ਗੱਲ, ਓਕੇ ਰਿਪੋਰਟ।
ਠੀਕ ਆ ਬਾਈ। ਹੂੰ। ਫੁੱਲ ਕੱਦ, ਫੁੱਲ ਬਰੀਡ, ਤੋਕੜ ਗੱਬਣ, ਚੈੱਕ ਪਾਸ, ਦੁੱਧ ਵੀ ਹੈਗਾ, ਥਣ ਇੱਕ ਨੰਬਰ, ਚਾਰੇ ਥਣ ਪੂਰੀ ਵਿੱਚ ਤੇ ਪਲੀ ਵੀ ਬਹੁਤ ਆ ਯਾਰ ਹਨਾ।
ਮੈਂ ਕਹਿੰਦਾ ਬਾਈ ਯਾਰ ਚੀਜ਼ ਆ ਗਈ, ਆਪਾਂ ਸ਼ੌਂਕ ਨੇ ਰੱਖੀ ਸੀ, ਇਹਦੀ ਸਾਰੀ ਡਿਟੇਲ ਆ। ਪਹਿਲੇ ਸੂਏ ਜਦੋਂ ਸੂਏ ਦੇ ਮਗਰ ਵੱਛੀ ਸੀਗੀ, ਵੱਛੀ ਬਾਈ ਮਰ ਗਈ ਸੀਗੀ।
ਠੀਕ ਆ।
ਮੈਂ ਕਹਾਂ ਦੁੱਧ ਨੇ ਬਹੁਤ ਸੋਹਣਾ ਦਿੱਤਾ, ਮੇਰੀ ਮਾਤਾ ਜੀ ਉਹਨੂੰ ਚੋਂਦੀ ਆ, ਠੀਕ ਹੈ ਨਾ ਗੱਲ, ਠੰਡੀ ਸੀਲ ਆ, ਉਹੀ ਚੋਂਦੀ ਆ, ਥਣਾ ਥੁਣਾ ਦੀ ਓਕੇ ਰਿਪੋਰਟ ਆ, ਠੀਕ ਹੈ ਨਾ ਗੱਲ।
ਹੂੰ। ਠੀਕ ਆ। ਠੀਕ ਆ ਬਾਈ।
ਡੰਗਰ ਆਪਾਂ ਤਾਂ ਮੰਨ ਕੇ ਚੱਲ ਲਿਆਉ ਕੇ ਪਾਸ ਕਰਨ ਵਾਲੇ ਹੀ ਹੈਗੇ।
ਹੂੰ।
ਢਿੱਲ ਢੁੱਲ ਬਹੁਤ ਵਧੀਆ, ਜਿਹਨੇ ਬਾਈ ਸਾਂਭਣੀ ਆ ਦੀਵਾਲੀ ਤੇ ਨੇ ਸੂਣਾ, ਟੌਪ ਦੀ ਰੁੱਤ ਹੋਊਗੀ ਦੀਵਾਲੀ ਤੇ, ਮੰਨ ਕੇ ਚੱਲ।
ਠੀਕ ਆ। ਹੁਣ ਚਵਾਈ ਇਹਦੀ ਹੋਈ ਵੀ ਆ ਹਨਾ ਦੀਪੇ?
ਹੈ ਬਾਈ, ਹਾਂ ਹੁਣ ਚਵਾਈ ਹੋਈ ਵੀ ਆ ਬਾਈ ਇਹਦੀ, ਹੁਣ ਬਾਈ ਇਹਦੀ ਚਵਾਈ ਹੋਈ ਵੀ ਆ।
ਹੁਣ ਚਵਾਈ ਸਵੇਰ ਦੀ ਕਰੀ ਵੀ ਆ ਇਹਦੀ। ਠੀਕ ਆ।
ਤੇ ਮੰਨ ਕੇ ਚੱਲ ਵੀ ਖਾਣ ਪੀਣ ਦਾ ਇਹਨੂੰ ਯਾਰ ਜੋ ਮਰਜ਼ੀ ਪਾ ਦੇ ਯਾਰ, ਸੁੱਕੇ ਪਾ ਦੇ ਗਿੱਲੇ।
ਹੂੰ। ਸਹੀ ਆ ਬਾਈ।
ਹੁਣ ਇਹਦੀ ਚਵਾਈ ਹੋਈ ਵੀ ਆ, ਕਿਉਂਕਿ ਇਹਦਾ ਪਾਉਣ ਦਾ ਕੋਈ ਹੈ ਨਹੀਂ ਸੀਗਾ, ਮੈਂ ਚੱਲ ਪਾ ਦਿੰਨੇ ਆ ਯਾਰ, ਕਿਉਂਕਿ ਇਹਦਾ ਮੈਂ ਵੀ ਆਪਾਂ ਨੂੰ ਵੀਹ ਕਰਮਾਂ ਦਾ ਲਾਉਂਦੇ ਇਹਦਾ।
ਠੀਕ ਆ। ਕੀ ਮੁੱਲ ਇਹਦਾ ਜਾਇਜ਼ ਆ ਫਿਰ?
ਮੁੱਲ ਡਾਕਟਰ ਯਾਰ, ਲੋਕ ਨਾ ਹੁਣ ਤੋਕੜਾਂ ਗੱਬਣਾ ਬੱਚੀਆਂ ਭੋਰਾ ਭੋਰਾ ਵੇਚੀ ਜਾਂਦੇ ਆ ਪੰਜਾਹ ਪੰਜਾਹ ਹਜ਼ਾਰ ਦੇ ਤਾਂ, ਠੀਕ ਹੈ ਨਾ?
ਹੂੰ
ਮੁੱਲ ਕਰਾਉਣ ਨੂੰ ਜਿਹੜਾ ਮਰਜ਼ੀ ਕਰਾ ਲਾ ਬਾਈ ਯਾਰ। ਇੱਕ ਹੋਰ ਵੀ ਗੱਲ ਆ, ਜਿੰਨੇ ਦੀ ਬੰਦਾ ਲੈ ਕੇ ਜਾਊਗਾ ਦੁੱਗਣੇ ਰੁਪਏ ਦੀ ਵਾਪਸ ਵੀ ਲੈ ਲਊ।
ਠੀਕ ਆ।
ਇਹ ਗੱਲ ਕਹਿਣ ਵਾਲੀ ਨਹੀਂ ਬਾਈ, ਸਾਨੂੰ ਪਤਾ ਇਹਨੇ ਚੀਜ਼ ਨੇ ਬਾਈ। ਬਾਈ ਹੁਣ ਤਾਂ ਗੱਲ ਕਰ ਬਾਈ, ਹੁਣ ਸੁੱਕ ਚੱਲੀ ਦੁੱਧ ਦਾ, ਠੀਕ ਹੈ ਨਾ?
ਹੂੰ
ਮੰਨ ਕੇ ਚੱਲ ਦੋ ਢਾਈ ਮਹੀਨੇ ਦੁੱਧ ਦੇਊਗੀ ਇਹ, ਮਤਲਬ ਉਹਦਾ ਖਰਚਾ ਜਿਹਾ ਕਰੂਗੀ, ਠੀਕ ਹੈ ਨਾ?
ਸਹੀ ਹੈ, ਸਹੀ ਆ।
ਆਪਾਂ ਮੈਂ ਅਗਲੇ ਨੂੰ ਕਹਿ ਕੇ ਦੇ ਦਈਏ, ਚੀਜ਼ ਦਾ ਫਾਇਦਾ ਨਹੀਂ। ਮੁੱਲ ਕਰਾਉਣ ਜਿਹੜਾ ਮਰਜ਼ੀ ਕਰਾ ਲਾ ਬਾਈ ਯਾਰ, ਹਨਾ? ਅੱਸੀ ਹਜ਼ਾਰ ਰੁਪਏ ਲੈਣਾ ਬਾਈ ਇਹਦਾ।
ਠੀਕ ਆ ਬਾਈ।
ਸੱਠ ਪੈਂਹਠ ਸੱਤਰ ਵਾਲਾ ਮੰਨ ਕੇ ਕੋਈ ਫੋਨ ਨਾ ਲਾਵੇ, ਕੋਈ ਚੱਕਰ ਨਹੀਂਗਾ। ਅੱਸੀ ਹਜ਼ਾਰ ਦੇ ਰੁਪਏ ਲੈਣੇ ਆਂਗੇ, ਠੀਕ ਹੈ ਨਾ ਗੱਲ?
ਓਕੇ ਬਾਈ, ਬਹੁਤ
ਇੱਕ ਚੀਜ਼ ਆ ਗਈ ਦੱਸੂਗੀ ਜਿਹਦੇ ਘਰੇ ਜਾ ਵੜੀ, ਕੋਈ ਕਿਸੇ ਪਾਸੇ ਵੀ ਨਹੀਂ ਖੁੰਝੀ ਯਾਰ, ਠੀਕ ਆ?
ਸਹੀ ਆ।
ਆਹੀ ਗੱਲ।
ਨਗ ਸੀ ਭਰਾ ਕੋਲੇ ਪੰਜ ਪੰਜੀ ਰਖਾਤੀ, ਕਿਸੇ ਵੀਰ ਨੂੰ ਪੰਜਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।